ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਨੱਕ ਬੰਦ ਦੀ ਸਮੱਸਿਆ ਨੂੰ ਦੂਰ ਕਰਨ ਦਾ ਘਰੇਲੂ ਇਲਾਜ ਦੱਸਾਂਗੇ। ਦੋਸਤੋ, ਬੰਦ ਨੱਕ ਦੀ ਸਮੱਸਿਆ ਕਦੇ ਨਾ ਕਦੇ ਸਭ ਨੂੰ ਹੁੰਦੀ ਹੀ ਹੈ, ਜੋ ਕਿ ਬਹੁਤ ਆਮ ਸਮੱਸਿਆ ਹੈ। ਨੱਕ ਬੰਦ ਹੋਣ ਦੀ ਸਮੱਸਿਆ ਦਾ ਜੋ ਮੁੱਖ ਕਾਰਨ ਹੁੰਦਾ ਹੈ, ਉਹ ਹੈ ਬਦਲਦਾ ਮੌਸਮ। ਅਕਸਰ ਜਦੋਂ ਮੌਸਮ ਬਦਲਦਾ ਹੈ, ਉਦੋਂ ਸਾਡੀ ਨੱਕ ਬੰਦ ਹੋ ਜਾਂਦੀ ਹੈ। ਨੱਕ ਬੰਦ ਦੇ ਕਾਰਨ ਸਾਨੂੰ ਸਾਹ ਲੈਣ ਵਿੱਚ ਦਿੱਕਤ ਹੁੰਦੀ ਹੈ, ਨਾਲ ਹੀ ਸਿਰ ਦਰਦ, ਬੁਖਾਰ ਵਰਗੀਆਂ ਸਮੱਸਿਆਵਾਂ ਵੀ ਹੋ ਜਾਂਦੀਆਂ ਹਨ। ਬਲਗਮ, ਐਲਰਜੀ ਦੇ ਕਾਰਨ ਵੀ ਨੱਕ ਬੰਦ ਹੋ ਸਕਦੀ ਹੈ। ਦੋਸਤੋ, ਜੇਕਰ ਬੰਦ ਨੱਕ ਦੀ ਸਮੱਸਿਆ ਲੰਬੇ ਸਮੇਂ ਤੱਕ ਰਹੇ ਤਾਂ ਇਸ ਨਾਲ ਕੰਨ ਦੀ ਇਨਫੈਕਸ਼ਨ ਵੀ ਹੋ ਸਕਦੀ ਹੈ। ਇਸ ਲਈ ਨੱਕ ਬੰਦ ਹੋਣ ਤੇ ਇਸ ਦਾ ਤੁਰੰਤ ਹੀ ਘਰੇਲੂ ਇਲਾਜ ਕਰਨਾ ਚਾਹੀਦਾ ਹੈ। ਅੰਗਰੇਜ਼ੀ ਦਵਾਈਆਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਸਾਡੇ ਸਰੀਰ ਨੂੰ ਬਹੁਤ ਹੀ ਨੁਕਸਾਨ ਹੁੰਦੇ ਹਨ। ਤਾਂ ਬਿਨਾਂ ਕਿਸੇ ਦੇਰੀ ਤੋਂ ਜਾਣਦੇ ਹਾਂ ਘਰੇਲੂ ਨੁਸਖੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਲਈ ਜਿਹੜੀ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਲਸਣ। ਕਰੀਬ 4 ਤੋਂ 5 ਲਸਣ ਦੀਆਂ ਕਲੀਆਂ ਛਿੱਲ ਲੈਣੀਆਂ ਹਨ। ਲਸਣ ਅੰਦਰ ਐਂਟੀਵਾਇਰਲ, ਐਂਟੀ ਫੰਗਲ ਗੁਣ ਪਾਏ ਜਾਂਦੇ ਹਨ, ਜੋ ਕਿ ਨੱਕ ਬੰਦ ਕਰਨ ਵਾਲੀ ਇਨਫੈਕਸ਼ਨ ਨਾਲ ਲੜਦੇ ਹਨ ਤੇ ਨੱਕ ਨੂੰ ਤੁਰੰਤ ਖੋਲਣ ਵਿੱਚ ਮਦਦ ਕਰਦੇ ਹਨ। ਦੋਸਤੋ, ਤੁਸੀਂ ਇਸ ਤਰੀਕੇ ਨਾਲ 4 ਤੋਂ 5 ਲਸਣ ਦੀਆਂ ਕਲੀਆਂ ਲੈ ਲੈਣੀਆਂ ਹਨ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਇੱਕ ਗਿਲਾਸ ਪਾਣੀ ਦਾ ਲੈ ਕੇ ਖਾਲੀ ਬਰਤਨ ਵਿੱਚ ਪਾ ਕੇ ਗਰਮ ਹੋਣ ਲਈ ਰੱਖ ਦੇਣਾ ਹੈ ਤੇ ਇਸ ਪਾਣੀ ਵਿੱਚ ਅੱਧਾ ਚਮਚ ਹਲਦੀ ਪਾਉਣੀ ਹੈ ਤੇ ਨਾਲ ਹੀ ਲਸਣ ਦੀਆਂ ਕਲੀਆਂ ਪਾ ਦੇਣੀਆਂ ਹਨ ਤੇ ਇਸ ਪਾਣੀ ਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਇਹ ਪਾਣੀ ਅੱਧਾ ਨਾ ਰਹਿ ਜਾਵੇ। ਜਦੋਂ ਪਾਣੀ ਅੱਧਾ ਰਹਿ ਜਾਵੇ, ਇਸ ਨੂੰ ਕਿਸੇ ਗਿਲਾਸ ਵਿੱਚ ਛਾਣ ਲੈਣਾ ਹੈ। ਨੱਕ ਬੰਦ ਨੂੰ ਤੁਰੰਤ ਹੀ ਖੋਲਣ ਦਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਸੇਵਨ ਕਿਵੇਂ ਕਰਨਾ ਹੈ। ਦੋਸਤੋ, ਜਦੋਂ ਤੁਹਾਡਾ ਨੱਕ ਬੰਦ ਹੋਵੇ, ਤੁਸੀਂ ਇਸ ਨੁਸਖੇ ਨੂੰ ਤਿਆਰ ਕਰਕੇ ਚਾਹ ਦੀ ਤਰ੍ਹਾਂ ਗਰਮ-ਗਰਮ ਘੁੱਟ-ਘੁੱਟ ਕਰਕੇ ਇਸ ਨੁਸਖੇ ਦਾ ਸੇਵਨ ਕਰਨਾ ਹੈ। ਤੁਹਾਡਾ ਨੱਕ ਕੁਝ ਹੀ ਮਿੰਟਾਂ ਬਾਅਦ ਖੁੱਲ ਜਾਵੇਗਾ, ਨਾਲ ਹੀ ਖਾਂਸੀ, ਬਲਗਮ, ਗਲੇ ਦੇ ਦਰਦ ਤੋਂ ਛੁਟਕਾਰਾ ਮਿਲ ਜਾਵੇਗਾ। ਤੁਸੀਂ ਇਸ ਨੁਸਖੇ ਦਾ ਇਸਤੇਮਾਲ ਦਿਨ ਵਿੱਚ 2 ਵਾਰ ਵੀ ਕਰ ਸਕਦੇ ਹੋ। ਜੇਕਰ ਤੁਹਾਡਾ ਨੱਕ ਲਗਾਤਾਰ ਹੀ ਬੰਦ ਰਹਿੰਦਾ ਹੈ ਤਾਂ ਤੁਸੀਂ ਇਸ ਨੁਸਖੇ ਦਾ ਲਗਾਤਾਰ ਕੁਝ ਦਿਨ ਤੱਕ ਸੇਵਨ ਕਰੋ, ਤੁਹਾਡੇ ਬੰਦ ਨੱਕ ਦੀ ਸਮੱਸਿਆ ਹਮੇਸ਼ਾ ਲਈ ਬਿਲਕੁਲ ਖਤਮ ਹੋ ਜਾਵੇਗੀ। ਸੋ ਦੋਸਤੋ, ਤੁਸੀਂ ਵੀ ਜੇਕਰ ਬੰਦ ਨੱਕ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅੱਜ ਤੋਂ ਹੀ ਸਾਡੇ ਦੱਸੇ ਹੋਏ ਦੇਸੀ ਨੁਸਖੇ ਦਾ ਸੇਵਨ ਕਰਨਾ ਸ਼ੁਰੂ ਕਰੋ ਤੇ ਸਿਹਤਮੰਦ ਬਣੇ ਰਹੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।